ਤੁਸੀਂ ਸਾਰੀਆਂ ਬੀਬੀਆਂ ਆਪਦੇ ਹੱਥ 'ਚ ਚੱਪਲਾਂ ਰੱਖੋ ਤਿਆਰ, ਫੇਰ ਆਪਾਂ ਧਰਨਾ ਚੱਕਦੇ ਹਾਂ। ਬੰਦਿਆਂ ਨੇ ਨਹੀਂ ਭਾਈ, ਕਿਸੇ ਬੰਦੇ ਨੇ ਨਹੀਂ ਉੱਠਣਾ, ਬੀਬੀਆਂ ਨੇ ਤਿਆਰ ਰਹਿਣਾ। ਅੱਜ ਇਹਨਾਂ ਦੇ ਚਪਲਿੰਗ ਕਰਨੀ ਹੈ, ਚਪਲਿੰਗ, ਇਹਨੂੰ ਅੰਗਰੇਜ਼ੀ 'ਚ ਚਪਲਿੰਗ ਕਹਿੰਦੇ। ਉਹਨਾਂ ਦਾ ਹਾਲਾਤ ਬਣਦੇ ਸੀ। ਜਦੋਂ ਦਾ ਮੈਂ ਆਇਆ ਪੰਦਰਾਂ ਸਾਲ ਦਾ, ਨਾ ਕਿਸੇ ਨੂੰ ਕੁੱਟਿਆ, ਨਾ ਕਿਸੇ ਨੂੰ ਮਾਰਿਆ, ਨਾ ਕਿਸੇ ਨਾਲ ਧੱਕਾ ਕੀਤਾ, ਚਾਹੇ ਉਹ ਕਾਂਗਰਸੀ ਸੀ, ਚਾਹੇ ਉਹ ਅਕਾਲੀ ਸੀ, ਚਾਹੇ ਉਹ ਕਿਸੇ ਪਾਰਟੀ ਦਾ ਵਿਅਕਤੀ ਸੀ। ਕੋਈ ਬਾਂਹ ਖੜੀ ਕਰਕੇ ਕਹਿ ਦਿਓ ਕਿ ਰਾਜਾ ਵੜਿੰਗ ਤੂੰ ਫਲਾਣੇ ਨਾਲ ਧੱਕਾ ਕੀਤਾ। ਮੇਰੇ ਸਮੇਂ ਇੱਕ ਵੀ ਆੜ੍ਹਤੀਏ ਦਾ ਲਾਇਸੈਂਸ ਕੈਂਸਲ ਨਹੀਂ ਹੋਇਆ। ਆ ਮਾੜੀ ਜਿਹੀ ਤਾਕਤ ਆਈ ਝਾੜੂ ਵਾਲਿਆਂ ਕੋਲੇ, ਇਹਨਾਂ ਨੇ ਲੋਕਾਂ ਦੇ ਲਾਇਸੈਂਸ ਕੈਂਸਲ ਕੀਤੇ। ਮੈਨੂੰ ਮੇਰੇ ਬੰਦੇ ਕਹਿੰਦੇ ਕਹਿੰਦੇ ਤੂੰ ਕੁਝ ਕਰਦਾ ਨਹੀਂਗਾ। ਸਾਡੇ ਬੰਦੇ ਮੈਨੂੰ ਕਹਿੰਦੇ ਕਿ ਯਾਰ ਤੂੰ ਨਜ਼ਾਰਾ ਨਹੀਂ ਦਵਾਉਂਦਾ, ਜੇ ਕਿਤੇ ਤੂੰ ਨਜ਼ਾਰਾ ਦਵਾਵੇਂ। ਮਤਲਬ ਕਿ ਆਪਣੇ ਬੰਦੇ ਕਹਿੰਦੇ ਵੀ ਤੁੰਨ ਦੂਜਿਆਂ ਨੂੰ ਅੰਦਰ। ਪਰ ਮੈਂ ਇਹੋ ਜਿਹੀ ਬੁੱਧੀ ਦਾ ਮਾਲਕ ਨਹੀਂਗਾ। ਮੈਂ ਰਾਜਨੀਤੀ ਚ ਅੱਗੇ ਵਧਣਾ ਚਾਹੁੰਦਾ। ਇਹੋ ਜਿਹੇ ਜਿਹੜੇ ਲੋਕ ਹੁੰਦੇ ਆ, ਜਿਹੜੇ ਗਾਲਾਂ ਕੱਢਦੇ ਆ, ਜਿਹੜੇ ਬਦਤਮੀਜ਼ੀ ਨਾਲ ਬੋਲਦੇ ਆ, ਜਿਹੜੇ ਲੋਕਾਂ ਨਾਲ ਧੱਕਾ ਤੇ ਨਜਾਇਜ਼ ਕਰਦੇ ਆ, ਇਹਨਾਂ ਲੋਕਾਂ ਨੂੰ ਕੋਈ ਪਸੰਦ ਨਹੀਂ ਕਰਦਾ। ਇਹਨਾਂ ਦਾ ਰਾਜਨੀਤਿਕ ਜੀਵਨ ਏਦਾਂ ਹੁੰਦਾ। ਅਸੀਂ ਦੋ ਹਜ਼ਾਰ ਬਾਰਾਂ ਤੋਂ ਚੱਲੇ ਹਾਂ ਔਰ ਅੱਜ ਦੋ ਹਜ਼ਾਰ ਬਾਰਾਂ ਤੋਂ ਚੱਲ ਕੇ ਅਸੀਂ ਇੱਥੋਂ ਤੱਕ ਦਾ ਪੈੜਾ ਤੈਅ ਕਰ ਲਿਆ। ਅੱਜ ਚਾਰ ਇਲੈਕਸ਼ਨ ਤੁਹਾਡੀ ਕਿਰਪਾ ਦੇ ਨਾਲ ਆਪਾਂ ਜਿੱਤੇ। ਇਹ ਸ਼ਰਾਫਤ ਦੇ ਨਾਲ, ਜਿਸ ਪ੍ਰਕਾਰ ਦੀ ਸ਼ਰਾਫਤ ਦੀ ਜ਼ਿੰਦਗੀ ਸਾਨੂੰ ਲੋਕਾਂ ਨੂੰ ਬਿਤਾਉਣੀ ਚਾਹੀਦੀ ਹੈ। ਆ ਪੱਤਰਕਾਰ ਖੜੇ ਹੈ, ਕਦੇ ਨਹੀਂ ਕਿਸੇ ਨੇ ਵੱਡੇ ਅਕਾਲੀ ਦਲ ਦਾ ਜਦੋਂ ਦੌਰ ਹੁੰਦਾ ਸੀ ਸਵਾਲ ਕਰਦੇ ਸਨ, ਕਿਉਂਕਿ ਪਤਾ ਸੀ ਵੀ ਚੱਕ ਕੇ ਕਿੱਥੇ ਦੇਊਗਾ। ਸਾਡੇ ਰਾਜ ਦੇ ਵਿੱਚ ਚਾਹੇ ਪੱਤਰਕਾਰ ਭਰਾ ਹੈ, ਹਰ ਵਿਅਕਤੀ ਨੂੰ ਆਪਦਾ ਹੱਕ ਹੈ। ਮੇਰੇ ਖਿਲਾਫ ਰੋਜ਼ਾਨਾ ਖਬਰਾਂ ਲਾਉਂਦੇ ਆ, ਗਲਤ ਕਈ ਵਾਰੀ ਲਿਖ ਦਿੰਦੇ ਆ, ਕਈ ਵਾਰੀ ਗੱਲ ਹੁੰਦੀ ਨਹੀਂ ਉਹ ਵੀ ਲਿਖ ਦਿੰਦੇ ਆ, ਲੇਕਿਨ ਰਾਜਾ ਵੜਿੰਗ ਨੇ ਕਿਸੇ ਨੂੰ ਧਮਕਾਉਣ ਦਾ ਕੰਮ ਨਹੀਂ ਕੀਤਾ। ਅਸੀਂ ਇਹ ਕਹਿੰਦੇ ਹਰ ਬੰਦਾ ਆਪਦੀ ਜ਼ਿੰਦਗੀ ਨਾਲ ਆਪਦਾ ਇੰਡੀਪੈਂਡੈਂਟ ਕੰਮ ਕਰ ਸਕਦਾ ਹੈ, ਚਾਹੇ ਉਹ ਛੋਟਾ ਹੈ ਚਾਹੇ ਉਹ ਵੱਡਾ ਹੈ, ਹਰ ਵਿਅਕਤੀ ਨੂੰ ਹੱਕ ਹੈ ਰਾਜੇ ਵੜਿੰਗ ਦੇ ਸਾਹਮਣੇ ਆਪਣੀ ਬਾਂਹ ਖੜੀ ਕਰਕੇ ਉੱਚੀ ਆਵਾਜ਼ ਦੇ ਵਿੱਚ ਗੱਲ ਕਰਨ ਦਾ। ਰਾਜਾ ਵੜਿੰਗ ਖੁਦਾ ਨਹੀਂ ਹੈ। ਰਾਜਾ ਵੜਿੰਗ ਅਗਰ ਚਾਰ ਵਾਰੀ ਜਿੱਤ ਗਿਆ, ਰੱਬ ਨਹੀਂ ਹੈ।
ਮੇਰੇ ਤਾਂ ਬੰਦੇ ਮੇਰੇ ਨਾਲ ਰੋਜ਼ ਨਾਰਾਜ਼ ਹੁੰਦੇ ਆ। ਮੈਂ ਰੋਜ਼ ਇਹਨਾਂ ਨੂੰ ਮਨਾਉਣਾ, ਰੋਜ਼ ਇਹਨਾਂ ਦੀਆਂ ਮਿੰਨਤਾਂ ਕਰਦਾ, ਕਿਉਂਕਿ ਇਹ ਮੇਰੇ ਆਪਣੇ ਹੈ, ਇਹ ਮੇਰੇ ਆਪਣੇ ਸਾਥੀ ਹੈ, ਇਹ ਆਪਣੇ ਮੇਰੇ ਮਿੱਤਰ ਹੈ। ਅੱਜ ਮੈਂ ਜੋ ਕੁਛ ਹੈ, ਅੱਜ ਮੈਂ ਤੁਹਾਡੇ ਲੋਕਾਂ ਦੀ ਬਦੌਲਤ ਹੈ। ਰਾਜਾ ਵੜਿੰਗ ਜੋ ਵੀ ਹੈ, ਉਹ ਤੁਹਾਡੇ ਲੋਕਾਂ ਦੀ ਬਦੌਲਤ। ਸੋ
ਜਿੰਦਾਬਾਦ, ਜਿੰਦਾਬਾਦ।
ਸੋ ਮੇਰੀ ਬੇਨਤੀ ਹੈ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ, ਹੁਣ ਇਹ ਨਾ ਹੋਵੇ, ਇਹ ਮਨ ਬਣਾ ਲਓ ਆਪਦੇ ਪੰਜ ਸੱਤ ਜਾਣੇ। ਇੱਕ ਤਾਂ ਮੇਰੀ ਬੇਨਤੀ ਹੈ, ਟਰਾਲੀਆਂ ਸਿੱਧੀਆਂ ਕਰਕੇ ਲਾਓ, ਰਾਹ ਰੋਕੋ, ਉਤਲਾ ਰਾਹ ਨਾ, ਉਤਲਾ ਰਾਹ ਰੋਕੋ। ਹਲੋ, ਜਿਨ੍ਹਾਂ ਦੀਆਂ ਟਰਾਲੀਆਂ ਖੜੀਆਂ, ਕੌਣ ਖੜਾ? ਡਾਕਟਰ ਤਾਂ ਨਹੀਂ ਉੱਤੇ ਦੇਖਦਾ। ਸਮਾਗਾਰ, ਉਤਲਾ ਰਾਹ ਵੀ ਬੰਦ ਕਰੋ ਤੇ ਥੱਲੜਾ ਰਾਹ ਵੀ ਬੰਦ ਕਰੋ। ਉਤਲਾ ਰਾਹ ਵੀ ਬੰਦ ਕਰੋ ਤੇ ਥੱਲੜਾ ਰਾਹ ਵੀ ਬੰਦ ਕਰੋ। ਟਰਾਲੀਆਂ ਸਿੱਧੀਆਂ ਕਰਕੇ ਲਾਓ। ਇਸ ਤੋਂ ਬਾਅਦ ਅਗਲੀ ਰਣਨੀਤੀ ਹੈ ਜਿਹੜੀ, ਉਹ ਆਪਾਂ ਤੈਅ ਕਰਾਂਗੇ। ਮੇਰੀ ਬੇਨਤੀ ਹੈ ਡਿਪਟੀ ਸਾਹਿਬ, ਤੁਸੀਂ ਜਰਾ ਐਸਡੀਐਮ ਨੂੰ ਬੁਲਾ ਲਓ ਤੇ ਡੀਸੀ ਨੂੰ ਬੁਲਾ ਲਓ, ਅਸੀਂ ਧਰਨਾ ਪੰਜਾਂ ਮਿੰਟਾਂ ਚ ਚੱਕ ਦਿਆਂਗੇ। ਕਿਉਂ ਬਈ? ਜੇ ਡੀਸੀ ਡੀਸੀ ਤੇ ਐਸਡੀਐਮ ਆ ਜਾਣ, ਉਹਨਾਂ ਨੂੰ ਕਹੋ ਵੀ ਕਾਗਜ਼ ਕੈਂਸਲ ਕੀਤੇ ਆ, ਸਾਡੇ ਬੰਦਿਆਂ ਚ ਆ ਜਾਣ ਦੋ ਮਿੰਟ। ਪੰਜਾਂ ਮਿੰਟਾਂ ਬਾਅਦ ਡਿਪਟੀ ਸਾਹਿਬ ਤੁਹਾਡੀ ਰਹਿਨਮਾਈ ਚ ਅਸੀਂ ਧਰਨਾ ਚੱਕ ਦਿਆਂਗੇ। ਉਹ ਐਸਡੀਐਮ ਜਸਪਾਲ ਸਿੰਘ ਤੇ ਡੀਸੀ ਤ੍ਰਿਪਾਠੀ ਹੈ ਕਿ ਕੁਛ ਵੀ ਹੈ, ਇਹਨੂੰ ਬੁਲਾਓ, ਸਾਡੇ ਇੱਥੇ ਬੁਲਾਓ। ਤੇ ਤੁਸੀਂ ਸਾਰੀਆਂ ਬੀਬੀਆਂ ਆਪਦੇ ਹੱਥ 'ਚ ਚੱਪਲਾਂ ਰੱਖੋ ਤਿਆਰ, ਫੇਰ ਆਪਾਂ ਧਰਨਾ ਚੱਕਦੇ ਹਾਂ। ਬੰਦਿਆਂ ਨੇ ਨਹੀਂ ਭਾਈ, ਕਿਸੇ ਬੰਦੇ ਨੇ ਨਹੀਂ ਉੱਠਣਾ, ਬੀਬੀਆਂ ਨੇ ਤਿਆਰ ਰਹਿਣਾ। ਅੱਜ ਇਹਨਾਂ ਦੇ ਚਪਲਿੰਗ ਕਰਨੀ ਹੈ, ਚਪਲਿੰਗ, ਇਹਨੂੰ ਅੰਗਰੇਜ਼ੀ 'ਚ ਚਪਲਿੰਗ ਕਹਿੰਦੇ। ਸੋ ਮੈਂ ਮੈਂ ਵਾਹਵਾ ਚਿਰ ਦਾ ਉੱਚੀ ਬੋਲਣਾ ਘਟਾਤਾ ਸੀ। ਮੈਨੂੰ ਪੱਤਰਕਾਰ ਕਹਿੰਦੇ ਡਰਦਾ। ਉਹ ਮੈਂ ਕਿਹਾ ਮੈਂ ਡਰਦਾ ਨਹੀਂ ਆ। ਰਾਜਾ ਵੜਿੰਗ ਹੁਣ ਤਲੀਮ ਤੇ ਤਹਿਜ਼ੀਬ ਨਾਲ ਗੱਲ ਕਰਨੀ ਚਾਹੁੰਦਾ ਹੈ। ਮੈਂ ਹੁਣ ਸੋਲਾਂ ਸਾਲਾਂ ਦਾ ਜਵਾਕ ਨਹੀਂ ਆ, ਮੈਂ ਅਠਾਰਾਂ ਸਾਲਾਂ ਦਾ, ਇੱਕੀ ਸਾਲਾਂ ਦਾ ਸ਼ਰਾਰੂ ਮੁੰਡਾ ਨਹੀਂ ਆ। ਹੁਣ ਮੈਂ ਪੰਜਾਬ ਦਾ ਜ਼ਿੰਮੇਦਾਰ ਵਿਅਕਤੀ ਆ। ਚਾਰ ਚੁਣਾਵ ਜਿੱਤੇ ਹੈ। ਮੇਰਾ ਦਿਲ ਨਹੀਂ ਕਰਦਾ, ਮੇਰਾ ਦਿਲ ਨਹੀਂ ਕਰਦਾ ਇਹੋ ਜਿਹੇ ਸ਼ਬਦਾਂ ਦਾ ਇਸਤੇਮਾਲ ਕਿਸੇ ਵਿਅਕਤੀ ਦੇ ਬਾਰੇ ਕੀਤਾ ਜਾਵੇ, ਲੇਕਿਨ ਕਈ ਵਾਰੀ ਕਈ ਵਾਰੀ ਤੁਸੀਂ ਮਜਬੂਰ ਹੋ ਜਾਂਦੇ ਹੋ। ਇੱਥੇ ਸਾਡਾ ਡੀਸੀ ਲੱਗਿਆ ਸੀ, ਇਹ ਤੋਂ ਪਹਿਲਾਂ ਕਿਹੜਾ ਡੀਸੀ ਸੀ?
ਹਰਪ੍ਰੀਤ ਸੂਦਨ, ਉਹ ਬਾਈ ਜੀ ਪ੍ਰੈਸ ਵਾਲਿਓ, ਮੇਰੇ ਭਰਾਓ, ਇੱਥੇ ਪਹਿਲਾਂ ਲੱਗਿਆ ਸੀ ਹਰਪ੍ਰੀਤ ਸੂਦਨ, ਐ ਵਧੀਆ ਡੀਸੀ ਸੀਗਾ, ਮਰਦ ਆਦਮੀ ਸੀਗਾ, ਲੇਕਿਨ ਉਹ ਇਸ ਤਰ੍ਹਾਂ ਜਿਸ ਤਰ੍ਹਾਂ ਦਾ ਆਹ ਡੀਸੀ ਹੈ, ਇਹਦੀ ਫੋਟੋ ਵੇਖਿਓ ਕਦੇ ਡੀਸੀ ਦੀ, ਇਹ ਐ ਕਰਕੇ ਫੋਟੋ ਕਰਾਉਂਦਾ ਹੈ, ਮਗਰ ਖੜ ਕੇ ਆਮ ਆਦਮੀ ਪਾਰਟੀ ਦੇ। ਮੈਂ ਕਿਹਾ ਫਿੱਟੇ ਮੂੰਹ ਜਿਹਨੇ ਤੈਨੂੰ ਡੀਸੀ ਬਣਾਤਾ ਹੈ। ਇਹ ਪੀਸੀਐਸ ਚੋਂ ਡੀਸੀ ਬਣੇ, ਇਹੋ ਜਿਹੇ ਡੀਸੀ ਹੁੰਦੇ ਆ? ਇਹਨਾਂ ਨੇ ਡੀਸੀ ਦਾ ਰੁਤਬਾ ਰੋਲ ਕੇ ਰੱਖਤਾ। ਮੈਂ ਹੁਣੇ ਲਿਖਿਆ ਪੱਤਰਕਾਰ ਸਾਥੀਓ, ਮੈਂ ਡੀਸੀ ਸਾਹਿਬ ਦੇ ਮੈਸੇਜ ਪਾਇਆ, ਮੈਂ ਕਿਹਾ ਮਿਸਟਰ ਡੀਸੀ ਆ ਮੇਰੇ ਇਹਦੇ ਵਿੱਚ ਹੈ ਤੇ ਪੁੱਛ ਲਿਓ ਉਹਨੂੰ ਫੋਨ ਕਰਕੇ ਕਿ ਅਗਰ ਜ਼ਰੂਰਤ ਹੈ ਤਾਂ ਆਪਦੇ ਦਫ਼ਤਰ ਚ ਆ। ਮੈਂ ਉਹਨੂੰ ਲਿਖਿਆ ਕਿ ਅਗਰ ਤੇਰੀ ਪਾਵਰ ਵੇਖਣੀ ਚਾਹੁੰਦੇ ਹੈ, ਡਿਪਟੀ ਕਮਿਸ਼ਨਰ ਦੀ ਪਾਵਰ ਕਿੰਨੀ ਹੁੰਦੀ ਹੈ, ਦੇ ਪਰਚਾ ਰਾਜੇ ਵੜਿੰਗ ਤੇ ਜਿਹੜਾ ਤੂੰ ਦੇਣਾ ਹੈ। ਇਹਨਾਂ ਤੇ ਨਹੀਂ, ਸਾਡੇ ਤੇ ਪਰਚਾ। ਇਹ ਲਿਖਿਆ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਮੁੱਖ ਮੰਤਰੀ ਪੰਜਾਬ, ਮੁੱਖ ਮੰਤਰੀ ਪੰਜਾਬ ਮੁੱਖ ਮੰਤਰੀ ਪੰਜਾਬ, ਆਮ ਆਦਮੀ ਪਾਰਟੀ ਦੇ ਅਹਿਲਕਾਰ, ਆਮ ਆਦਮੀ ਪਾਰਟੀ ਦੇ giddarbaha ਦੇ ਅਹਿਲਕਾਰ।
ਮੁਰਦਾਬਾਦ,
ਇਹਨਾਂ ਦਾ ਨਾਂ ਨਹੀਂ ਲੈਣਾ ਕਿਉਂਕਿ ਇਹ ਤੁਹਾਡੇ ਮੁੰਡੇ ਦੇ ਰਾਜੇ ਵੜਿੰਗ ਦੇ ਸਾਹਮਣੇ ਏਡੀਆਂ ਏਡੀਆਂ ਤਿਤਲੀਆਂ ਹੈ। ਇਹਨਾਂ ਦਾ ਨਾਂ ਲੈ ਕੇ ਵੱਡਾ ਨਹੀਂ ਕਰਨਾ। ਆਮ ਆਦਮੀ ਪਾਰਟੀ ਦੇ ਅਹਿਲਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਆਮ ਆਦਮੀ ਪਾਰਟੀ ਦੇ ਅਹਿਲਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਮੈਂ ਬੇਨਤੀ ਆਖਿਆ ਸੀ ਟਰਾਲੀਆਂ ਲਾਉਣ ਨੂੰ, ਲੇਕਿਨ ਲੱਗਦਾ ਕਿਸੇ ਨੇ ਗੱਲ ਨਹੀਂ ਸੁਣੀ ਮਿੱਤਰੋ।
ਗਏ ਆ ਜੀ, ਗਏ।
ਥੱਲੇ ਥੱਲੇ ਵੀ ਲਾਓ, ਥੱਲੇ ਵੀ, ਥੱਲੇ।
ਲਾਈ ਜਾਂਦੇ।
ਅੱਛਾ ਉਹ ਭਾਈ ਸੁਣੋ।